ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Jass Sidhu, ਤੁਸੀਂ ਦੇਖ ਰਹੇ ਹੋ Jass Sidhu Network. ਅੱਜ ਅਸੀਂ ਆਪਾਂ ਆਏ ਸੀ ਫਰੀਦਕੋਟ ਮੇਲੇ ਤੇ ਜੀ, ਤੇ ਮੇਲਾ ਤੁਹਾਨੂੰ ਆਪਾਂ ਦਿਖਾਉਣੇ ਆ। ਚਲੋ ਬਣੇ ਰਹੋ ਆਪਣੇ ਨਾਲ।
ਨੂੰ ਫੇਰ ਟਾਇਰ ਨਾਲ ਜੋੜ ਦਿੰਦਾ, ਫੇਰ ਜ਼ੋਰ ਲੱਗਦਾ ਇੰਜਨ ਦਾ, ਅੜਾਟ ਪਈ ਜਾਂਦਾ ਇੰਜਨ ਦਾ। ਆ ਇੱਥੇ ਹੁਣ ਦੋ ਤਿੰਨ ਜਣੇ ਬੈਠੇ ਤਾਂ ਸੀਗੇ, ਤੇ ਜਦੋਂ ਬੈਠੇ ਸੀ ਉਦੋਂ ਤਾਂ ਬਹੁਤ ਹੱਸੀ ਜਾਂਦੇ ਸੀ ਬਈ। ਜਦੋਂ ਇਹ ਚੱਲ ਪਿਆ ਜੁਗਾੜ ਜਿਹਾ, ਤੇ ਮੁੜ ਕੇ ਬਈ ਉਹਨਾਂ ਦਾ ਮੂੰਹ ਹੀ ਉੱਡ ਗਿਆ ਤੇ ਇੱਕ ਦੂਜੇ ਨੂੰ ਫੜ ਕੇ ਬਹਿ ਗਏ ਅੱਖਾਂ ਮੀਚ ਕੇ, ਕਹਿੰਦੇ ਵੀ ਵੇਖੀ ਜਾਊ ਹੁਣ ਜਿਹੜਾ ਕੁਛ ਹੋਊ, ਪੰਗਾ ਤਾਂ ਲੈ ਹੀ ਲਿਆ। ਲਓ ਜੀ, ਆ ਗਏ ਜੀ ਆਪਾਂ ਫਰੀਦਕੋਟ ਪਹੁੰਚ ਚੁੱਕੇ ਹਾਂ ਜੀ ਬਾਬਾ ਫਰੀਦ ਜੀ ਮੇਲੇ 'ਤੇ। ਇਹ ਆਪਣਾ ਤਲਵੰਡੀ ਚੌਂਕ ਆ, ਚੌਂਕ ਆ ਜੀ। ਇੱਥੇ ਸਾਨੂੰ ਉਤਾਰਤਾ ਬੱਸ ਵਾਲਿਆਂ ਨੇ। ਉੱਧਰਲੇ ਪਾਸੇ ਦੂਜੇ ਪਾਸੇ ਬੰਦ ਸੀਗੀਆਂ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀਗੀ। ਉੱਧਰ ਦੇ ਪਾਸੇ ਬੱਸਾਂ ਲੰਘਦੀਆਂ ਨਹੀਂ ਜੀ। ਇੱਥੋਂ ਬਾਅਦ ਸਾਨੂੰ ਤੁਰ ਕੇ ਹੀ ਜਾਣਾ ਪਿਆ। ਪਹਿਲਾਂ ਤਾਂ ਅਸੀਂ ਸਕੀਮ ਬਣਾਈ ਸੀ ਅਸੀਂ ਆਟੋ 'ਤੇ ਜਾਈਏ, ਫਿਰ ਆਖਿਆ ਵੀ ਤੁਹਾਨੂੰ ਇਸ ਚੰਗੀ ਤਰ੍ਹਾਂ ਮੇਲਾ ਦਿਖ ਦਿਸਣਾ ਨਹੀਂ ਆਟੋ 'ਤੇ, ਫਿਰ ਅਸੀਂ ਪੈਦਲ ਯਾਤਰਾ ਸ਼ੁਰੂ ਕੀਤੀ। ਇਹ ਇੱਥੋਂ ਪਹੁੰਚਦੇ ਪਹੁੰਚਦੇ ਸਾਨੂੰ ਜੀ ਆਪਣੇ ਪੈ ਗਿਆ ਹੋਊਗਾ ਛੇ ਸੱਤ ਕਿਲੋਮੀਟਰ, ਪਰ ਪਤਾ ਹੀ ਨਹੀਂ ਲੱਗਿਆ। ਗੱਲਾਂ ਗੱਲਾਂ 'ਚ ਅਸੀਂ ਹੌਲੀ ਹੌਲੀ ਤੁਰੇ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ, ਨਾ ਹੀ ਔਖੇ ਹੋਏ ਹਾਂ ਬਾਹਲਾ, ਅਸੀਂ ਹੌਲੀ ਹੌਲੀ ਤੁਰੇ ਗਏ। ਇਹ ਆਪਣੀਆਂ ਹਰੀਕੇ ਪੱਤਣ ਵਾਲੀਆਂ ਨਹਿਰਾਂ ਜੀ, ਜੋ ਫਰੀਦਕੋਟ ਵੱਲ ਦੀ ਲੰਘਦੀਆਂ ਹਨ। ਜਿਹੜੇ ਬੰਦੇ ਨਹੀਂ ਜਾ ਸਕੇ ਜੀ, ਉਹਨਾਂ ਵਾਸਤੇ ਵੀਡੀਓ ਬਣਾਈ ਆਪਾਂ, ਘਰ ਬੈਠੇ ਦੇਖ ਸਕਣ। ਆਹ ਆਪਣਾ ਸਰਕਾਰੀ ਕਾਲਜ ਆ ਗਿਆ ਜੀ ਫਰੀਦਕੋਟ ਵਾਲਾ, ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ। ਦੇਖੋ ਤੁਸੀਂ, ਮਾਰੋ ਝਾਤੀ। ਅਤੇ ਉੱਧਰਲੇ ਪਾਸੇ ਇੱਧਰ ਦੂਸਰੇ ਹੱਥ ਕੋਈ ਪ੍ਰੋਗਰਾਮ ਚੱਲ ਰਿਹਾ ਸੀਗਾ ਜੀ। ਆਪਣੇ ਇੱਥੇ ਜੀ ਖੂਨਦਾਨ ਮਹਾਂਦਾਨ ਕੈਂਪ ਲੱਗਿਆ ਸੀਗਾ, ਬਹੁਤ ਲੋਕ ਖੂਨ ਡੋਨੇਟ ਕਰ ਰਹੇ ਸੀਗੇ ਇੱਥੇ ਜੀ। ਅਤੇ ਦੇਖੋ, ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਜੀ। ਬਲੱਡ ਡੋਨੇਟ ਕੈਂਪ ਲੱਗਿਆ ਸੀਗਾ, ਬਹੁਤ ਲੋਕ ਪਾਰਟੀਸਪੇਟ ਕਰ ਰਹੇ ਸੀ। ਮਨੁੱਖੀ ਸੇਵਾ, ਜਿਨ੍ਹਾਂ ਕੋਲ ਖੂਨ ਪਹੁੰਚਾਇਆ ਜਾ ਸਕੇ ਜੀ, ਉਹਨਾਂ ਵਾਸਤੇ ਖੂਨਦਾਨ ਕੈਂਪ ਲੱਗ ਰਿਹਾ ਸੀ। ਉਸ ਤੋਂ ਬਾਅਦ ਆ ਪੁਰਾਣੀ ਬਿਲਡਿੰਗ ਸੀ ਰਾਜੇ ਮਹਾਰਾਜਿਆਂ ਦੀ ਜੀ, ਉਹ ਆਪਾਂ ਦਿਖਾਈ ਆ ਤੁਹਾਨੂੰ। ਦੇਖੋ, ਕਰੋ ਚੈੱਕ, ਬਿਲਡਿੰਗ ਬਹੁਤ ਪੁਰਾਣੀ ਸੀਗੀ ਜੀ। ਫਰੀਦਕੋਟ ਪਤਾ ਹੀ ਹੈ ਤੁਹਾਨੂੰ ਜਿਵੇਂ ਪੁਰਾਣੀ ਰਾਜੇ ਰਾਜਾ ਰਾਣੀਆਂ ਦਾ ਇਤਿਹਾਸ ਆ। ਬਿਲਡਿੰਗ ਦੇਖੋ ਸਾਰੀ। ਉਸ ਤੋਂ ਬਾਅਦ ਅੱਗੇ ਆ ਗਿਆ ਜੀ ਪੁਰਾਣਾ ਬਾਜ਼ਾਰ। ਬਾਜ਼ਾਰ ਵਿੱਚ ਦੀ ਲੰਘਦੇ ਹੋ ਕੇ ਅਗਾਂਹ ਅੱਗੇ ਜਾ ਕੇ ਆਪਾਂ ਬਾਬਾ ਫਰੀਦ ਦੇ ਪਹੁੰਚਾਂਗੇ। ਕਿਲ੍ਹਾ ਆਊਗਾ ਅੱਗੇ ਅੱਗੇ ਜੀ, ਇਹ ਤੋਂ ਇਸ ਤੋਂ ਅੱਗੇ ਕਿਲ੍ਹਾ ਆਊਗਾ। ਦੇਖੋ, ਝਾਤੀ ਮਾਰੋ, ਪੁਰਾਣੀਆਂ ਬਿਲਡਿੰਗਾਂ, ਕੰਧਾਂ ਪੁਰਾਣੀਆਂ। ਅੱਗੇ ਬੋਹੜ ਆਊਗਾ ਬਹੁਤ ਪੁਰਾਣਾ ਜੀ। ਹੂੰ ਆਹ ਦੇਖੋ ਕਿੰਨਾ ਪੁਰਾਣਾ ਬੋਹੜ। ਇੱਥੇ ਬਾਜ਼ਾਰ ਆ ਜੀ, ਪੁਰਾਣੀਆਂ ਦੁਕਾਨਾਂ ਬਹੁਤ ਚਿਰ ਦੀਆਂ। ਉਧਰ ਕੁੱਤਾ। ਲਓ ਜੀ, ਸਾਹਮਣੇ ਕਰੋ ਚੈੱਕ, ਕਿਲ੍ਹਾ ਆ ਗਿਆ ਪੁਰਾਣਾ ਜੀ, ਰਾਜੇ ਰਾਣੀਆਂ ਦਾ ਫਰੀਦਕੋਟ ਵਾਲਾ ਕਿਲ੍ਹਾ, ਕਰੋ ਚੈੱਕ। ਇੱਥੋਂ ਖੱਬੇ ਹੱਥ ਮੁੜ ਕੇ ਜੀ ਬਾਬਾ ਟਿੱਲਾ ਬਾਬਾ ਫਰੀਦ ਜੀ ਦਾ ਜਗ੍ਹਾ ਜੀ, ਜਿੱਥੇ ਸਮਾਧ ਬਣੀ ਹੈ ਬਾਬੇ ਫਰੀਦ ਦੀ। ਚਲੋ ਅੱਗੇ ਚੱਲਦੇ ਹਾਂ ਆਪਾਂ, ਦਿਖਾਉਣੇ ਹਾਂ। ਇੱਥੋਂ ਸਮਾਨ ਲੈ ਸਕਦੇ ਹਾਂ, ਬਾਜ਼ਾਰ ਲੱਗਿਆ ਹੋਇਆ ਜੀ। ਬਾਬਾ ਜੀ ਦੇ ਇੱਕ ਪ੍ਰਸ਼ਾਦ ਚੜ੍ਹਦਾ ਹੈ, ਮਿਸ਼ਰੀ ਦਾ ਪ੍ਰਸ਼ਾਦ, ਸ਼ੱਕਰ ਦਾ ਪ੍ਰਸ਼ਾਦ ਅਤੇ ਸਰ੍ਹੋਂ ਦਾ ਤੇਲ ਚੜ੍ਹਦਾ ਹੈ ਜੀ।
ਚਲੋ ਦੇਖੋ ਅੱਗੇ। ਆਹ ਟਰੈਕਟਰ ਨਾਲ ਸੇਵਾ ਕਰ ਰਹੇ ਆ ਕਿਸਾਨ ਜੀ। ਇਸ ਤੋਂ ਬਾਅਦ ਆਪਣੀ ਜਗ੍ਹਾ ਆ ਗਈ ਜੀ, ਬਾਬਾ ਜੀ ਦੀ ਜਗ੍ਹਾ, ਟਿੱਲਾ ਬਾਬਾ ਫਰੀਦ ਜੀ। ਇਸ ਕਰੋ ਦਰਸ਼ਨ। ਮੱਥਾ ਟੇਕ ਕੇ ਵੜੇ ਅੰਦਰ। ਦਰਸ਼ਨ ਕਰੋ ਜੀ ਬਾਬਾ ਜੀ ਦੇ ਪਵਿੱਤਰ ਹੁਕਮਨਾਮੇ ਦੇ ਜੀ। ਉਸ ਤੋਂ ਬਾਅਦ ਅੰਦਰ ਅਸੀਂ ਮੱਥਾ ਟੇਕਿਆ, ਜੋ ਕਿ ਮੱਥਾ ਟੇਕ ਕੇ ਸਾਨੂੰ ਬਹੁਤ ਸ਼ਾਂਤੀ ਮਿਲੀ। ਬਹੁਤ ਜ਼ਿਆਦਾ ਲੋਕਾਂ ਦਾ ਇਕੱਠ ਸੀਗਾ, ਸੰਗਤ ਬਹੁਤ ਜ਼ਿਆਦਾ ਸੀਗੀ ਜੀ। ਬਹੁਤ ਦੂਰੋਂ ਦੂਰੋਂ ਆ ਕੇ ਲੋਕ ਮੱਥਾ ਟੇਕਦੇ ਆ ਅਤੇ ਨਿਹਾਲ ਹੁੰਦੇ ਆ ਜੀ। ਅਤੇ ਵੀਰਵਾਰ ਨੂੰ ਬਹੁਤ ਜ਼ਿਆਦਾ ਇੱਥੇ ਇਕੱਠ ਹੁੰਦਾ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ। ਬਹੁਤ ਦੂਰੋਂ ਲੋਕ ਸੰਗਤ ਮੱਥਾ ਟੇਕਣ ਲਈ ਆਉਂਦੀ ਆ ਬਾਬਾ ਬਾਬਾ ਜੀ ਦੇ ਦਰਸ਼ਨ ਕਰਨ। ਇੱਥੇ ਬੈਠੇ ਅਸੀਂ ਦਸ ਵੀਹ ਮਿੰਟ ਬੈਠ ਕੇ ਗੁਰੂ ਦੇ ਦਰਬਾਰ ਦੀ ਹਾਜ਼ਰੀ ਭਰ ਕੇ ਫਿਰ ਅਸੀਂ ਅੱਗੇ ਚਲੇ ਗਏ ਜੀ। ਦਰਸ਼ਨ ਕਰੋ ਸੱਚਖੰਡ ਸਾਹਿਬ ਜੀ ਦੇ, ਸੱਚਖੰਡ ਵਸੈ ਨਿਰੰਕਾਰ। ਉਸ ਤੋਂ ਬਾਅਦ ਬੈਠ ਕੇ ਬਾਣੀ ਨਾਲ ਜੁੜ ਕੇ, ਬਾਣੀ ਸੁਣ ਕੇ ਅੱਗੇ ਅਸੀਂ ਚਲੇ ਗਏ ਜੀ। ਉਸ ਤੋਂ ਬਾਅਦ ਅਸੀਂ ਗਏ, ਮੱਥਾ ਟੇਕਣ ਤੋਂ ਬਾਅਦ ਪਹੁੰਚ ਗਏ ਜੀ ਅਸੀਂ ਸਾਦਕ ਚੌਂਕ, ਜਿੱਥੇ ਕਿ ਮਨੋਰੰਜਨ ਮੇਲਾ ਦੋ ਹਜ਼ਾਰ ਪੱਚੀ ਲੱਗਿਆ ਸੀਗਾ। ਅਸੀਂ ਮੇਲੇ 'ਚ ਪਹੁੰਚ ਗਏ ਜੀ, ਦੇਖੋ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਸ ਸਿੱਧੂ, ਤੁਸੀਂ ਦੇਖ ਰਹੇ ਹੋ Jass Sidhu Network. ਅੱਜ ਅਸੀਂ ਆਪਾਂ ਆਏ ਸੀ ਫਰੀਦਕੋਟ ਮੇਲੇ ਤੇ ਜੀ, ਤੇ ਮੇਲਾ ਤੁਹਾਨੂੰ ਆਪਾਂ ਦਿਖਾਉਣੇ ਆ। ਚਲੋ ਬਣੇ ਰਹੋ ਆਪਣੇ ਨਾਲ। ਹੈਂ।
ਆਹ ਖਾਣ ਪੀਣ ਦਾ ਸਮਾਨ ਸੀ, ਬਹੁਤ ਵਰਾਇਟੀਆਂ ਸੀ, ਕਰੋ ਚੈੱਕ। ਅਮਰੀਕਨ ਬੱਟਾ। ਆਹ ਜਵਾਕ ਊਠ 'ਤੇ ਝੂਟੇ ਲਈ ਜਾਂਦੇ ਬਈ, ਨਜ਼ਾਰੇ ਲਈ ਜਾਂਦੇ ਆ, ਪੈਸੇ ਲੈਂਦੇ ਆ ਬਈ ਇਹ। ਉਸ ਤੋਂ ਬਾਅਦ ਆਹ ਰੇਲ ਗੱਡੀ ਜੀ ਭੱਜੀ ਫਿਰਦੀ, ਇਹਦੇ ਮਗਰ ਇੰਜਣ ਲੱਗਿਆ ਜੀ, ਪਟ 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 ਕਰੀ ਜਾਂਦੀ ਹੈ। ਬਹੁਤ ਜਣੇ ਇਹਦੇ 'ਚ ਵੀ ਬੈਠੇ ਆ, ਇੰਜੋਏ ਕਰ ਰਹੇ ਆ ਆਪਣੀ ਲਾਈਫ ਨੂੰ। ਆਉਣਾ ਚਾਹੀਦਾ ਜੀ ਆਪਾਂ ਨੂੰ ਟਾਈਮ ਕੱਢ ਕੇ, ਆਪਾਂ ਟੈਨਸ਼ਨ ਫਰੀ ਹੋ ਜਾਂਦੇ ਹਾਂ ਕੰਮਾਂ ਕਾਰਾਂ ਤੋਂ। ਇੱਕ ਆਉਣਾ ਚਾਹੀਦਾ ਆਪਾਂ ਨੂੰ, ਰਿਲੈਕਸ ਹੋ ਜਾਂਦਾ ਮਾਇੰਡ ਆਪਣਾ, ਘੁੰਮਣਾ ਫਿਰਨਾ ਚਾਹੀਦਾ। ਆਹ ਚੰਡੋਲ ਆ ਗਈ ਵੱਡੀ, ਇਹਦੇ ਆਪਾਂ ਤਾਂ ਬਈ ਕੇਰਾ ਪੰਗਾ ਲਿਆ ਸੀ, ਉਸ ਤੋਂ ਬਾਅਦ ਨਹੀਂ ਚੜ੍ਹੇ ਇਹਦੇ 'ਤੇ। ਇਹ ਤੇ ਬਈ ਮਾੜੇ ਦਿਲ ਵਾਲਾ ਮਾੜੇ ਦਿਲ ਵਾਲਾ ਬੰਦਾ ਨਾ ਇਹਦੇ 'ਤੇ ਚੜ੍ਹੇ, ਜਿਹਦਾ ਦਿਲ ਹੈਗਾ ਚੰਗਾ ਉਹੀ ਚੜ੍ਹੇ ਬਈ ਇਹ 'ਤੇ। ਬੜਾ ਉੱਚਾ ਘੁੰਮਦੀ ਹੈ ਇਹ ਭਰਾਵਾ, ਥੱਲੇ ਨਹੀਂ ਝਾਕਿਆ ਜਾਂਦਾ ਕਿ ਬਹੁਤ ਭੀੜੀ ਹੁੰਦੀ ਇਹਦੇ 'ਤੇ। ਮੁੜ ਕੇ ਆਹ ਜਿਹੜਾ ਪੰਗਾ ਜਾਂ ਇਹ 'ਤੇ ਬਹੁਤ ਜ਼ੋਰ ਲੱਗਿਆ ਇਹਦਾ ਇੰਜਣ ਜੇ ਦਾ, ਕਲੱਚ ਛੱਡ ਦਿਆ ਕਰੇ, ਤਰਾ ਦਿਆ ਕਰੇ। ਥੱਲੇ ਬਈ ਇਹਦੇ ਟਾਇਰ ਲੱਗਿਆ ਵਾ, ਉਹ ਜਦੋਂ ਐਂ ਥੱਲੇ ਨੂੰ ਜਾਂਦਾ ਦੂਜੇ ਪਾਸੇ ਨੂੰ ਫੇਰ ਟਾਇਰ ਨਾਲ ਜੋੜ ਦਿੰਦਾ, ਫੇਰ ਜ਼ੋਰ ਲੱਗਦਾ ਇੰਜਣ ਦਾ, ਅੜਾਟ ਪਈ ਜਾਂਦਾ ਇੰਜਣ ਦਾ।
ਆ ਇੱਥੇ ਹੁਣ ਦੋ ਤਿੰਨ ਜਣੇ ਬੈਠੇ ਤਾਂ ਸੀਗੇ ਅਤੇ ਜਦੋਂ ਬੈਠੇ ਸੀ ਉਦੋਂ ਤਾਂ ਬਹੁਤ ਹੱਸੀ ਜਾਂਦੇ ਸੀ ਬਈ, ਜਦੋਂ ਇਹ ਚੱਲ ਪਿਆ ਜੁਗਾੜ ਜਿਹਾ ਅਤੇ ਮੁੜ ਕੇ ਬਈ ਉਹਨਾਂ ਦਾ ਮੂੰਹ ਹੀ ਉੱਡ ਗਿਆ ਅਤੇ ਇੱਕ ਦੂਜੇ ਨੂੰ ਫੜ ਕੇ ਬਹਿ ਗਏ ਅੱਖਾਂ ਮੀਚ ਕੇ, ਕਹਿੰਦੇ ਵੀ ਵੇਖੀ ਜਾਊ ਹੁਣ ਜਿਹੜਾ ਕੁਛ ਹੋਊ, ਪੰਗਾ ਤਾਂ ਲੈ ਹੀ ਲਿਆ। ਵੇਖੋ ਹੁਣ ਐਂ ਕਰੀ ਜਾਂਦੇ ਵੀ ਰੁਕ ਜੇ, ਕਿਹੜੇ ਵੇਲੇ ਰੁਕੇ ਇਹ। ਬਹੁਤ ਖਤਰਾ ਵਾਲਾ ਕੰਮ ਆ, ਪੰਗਾ ਹੀ ਆ ਬਈ ਇਹ। ਮਾੜੇ ਦਿਲ ਵਾਲੇ ਬੰਦੇ ਨੂੰ ਇਹ ਪੰਗਾ ਨਹੀਂ ਲੈਣਾ ਚਾਹੀਦਾ। ਚਲੋ ਅੱਗੇ ਵਿਖਾਉਣੇ ਆਪਾਂ ਆ ਵੀ ਦੇਖੋ। ਉਸ ਤੋਂ ਬਾਅਦ ਆਈ ਆ ਪਰਿਵਾਰ ਇੱਕ ਕਰਤੱਵ ਕਰ ਰਿਹਾ, ਲੋਕਾਂ ਨੂੰ ਬਹੁਤ ਜ਼ਿਆ ਸਾਰਿਆਂ ਨੂੰ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਇਹਨਾਂ ਦੀ ਵੀ। ਅੱਗੇ ਬਈ ਆਹ ਸੀਗਾ ਲੌਂਕਣ ਵਾਲਾ, ਆ ਕੇ ਅੱਸੀ ਸਕਿੰਟ ਲੌਂਕੋ, ਪੰਜਾਹ ਰੁਪਏ ਟਿਕਟ ਅਤੇ ਪੰਜ ਸੌ ਰੁਪਈਆ ਜਿੱਤੋ। ਬਈ ਇਹ ਕਿਸੇ ਤੋਂ ਨਹੀਂ ਲੌਂਕਿਆ ਜਾਂਦਾ ਮੇਰੇ ਹਿਸਾਬ ਨਾਲ ਤਾਂ। ਉਸ ਤੋਂ ਬਾਅਦ ਜੀ ਆ ਗਏ ਆਪਾਂ ਗੁਰਦੁਆਰੇ, ਆਪਣੇ ਲਾ ਕਾਲਜ ਕੋਲੇ ਹੈ ਜੀ ਨੇੜੇ ਇਹ ਗੁਰਦੁਆਰਾ ਦੂਸਰਾ ਗੋਦੜੀ ਸਾਹਿਬ ਜੀ ਫਰੀਦਕੋਟ। ਇੱਕ ਇੱਥੇ ਬਾਬਾ ਜੀ ਦੀ ਬਾਬਾ ਫਰੀਦ ਫੁੱਲਵਾੜੀ ਹੈ ਜੀ, ਉੱਥੇ ਅਸੀਂ ਫੋਟੋਆਂ ਖਿੱਚੀਆਂ, ਬਹੁਤ ਵਧੀਆ ਲੱਗਿਆ। ਅਤੇ ਕਰੋ ਦਰਬਾਰ ਸਾਹਿਬ ਦੇ ਦਰਸ਼ਨ ਜੀ, ਦੀਵਾਨ ਬਾਬਾ ਗੁਰਦੁਆਰਾ ਗੋਦੜੀ ਸਾਹਿਬ ਫਰੀਦਕੋਟ ਜੀ। ਇੱਥੇ ਆ ਕੇ ਸਾਨੂੰ ਬਹੁਤ ਸਕੂਨ ਮਿਲਿਆ। ਇੱਥੇ ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ ਜੀ, ਦੂਰੋਂ ਦੂਰੋਂ ਸੰਗਤ ਨਤਮਸਤਕ ਹੋ ਰਹੀ ਹੈ ਜੀ ਆ ਕੇ। ਦਰਬਾਰ ਸਾਹਿਬ ਦਰਸ਼ਨ ਕੀਤੇ, ਬੈਠੇ ਪੰਜ ਮਿੰਟ ਗੁਰੂ ਦੀ ਹਾਜ਼ਰੀ ਵਿੱਚ ਗੁਰਬਾਣੀ ਸੁਣੀ ਅਤੇ ਬ ਬਹੁਤ ਮਨ ਨੂੰ ਸਕੂਨ ਮਿਲਿਆ। ਅਤੇ ਇਸ ਤਰ੍ਹਾਂ ਦੀਆਂ ਹੋਰ ਵੀ ਸਾਡੀਆਂ ਵੀਡੀਓ ਆਉਣਗੀਆਂ ਜੀ, ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਕੋਈ ਸਾਡੇ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਵੱਧ ਘੱਟ ਬੋਲਿਆ ਹੋਵੇ, ਮਾਫੀ ਚਾਹੁੰਦੇ ਹਾਂ ਜੀ।